ਮੈਨੂੰ ਪਤਾ, ਜਦੋਂ ਪਹਿਲੀ ਵਾਰੀ ਮੈਂ ਇੱਥੇ ਆਇਆ ਸੀ, ਵੀਰ ਜੀ ਗੁਰਵਿੰਦਰ ਸਿੰਘ ਜੀ ਨੇ ਦੱਸਿਆ ਸੀ ਵੀ ਤੁਸੀਂ ਸੰਗਤ ਸਾਰੀ ਸਹਿਜ ਪਾਠ ਨਾਲ ਜੁੜੇ ਹੋਏ ਹੋ। ਜੇ ਹਾਲੀ ਵੀ ਕੋਈ ਸੱਜਣ ਨਹੀਂ ਕਰਦਾ ਸਹਿਜ ਪਾਠ, ਤੇ ਮੈਂ ਬੇਨਤੀ ਕਰਾਂਗਾ, ਪੰਥ ਰਤਨ ਭਾਈ ਜਸਵੀਰ ਸਿੰਘ ਜੀ ਕਹਿੰਦੇ ਹੁੰਦੇ ਸੀ, ਜਿਨ੍ਹਾਂ ਨੇ ਇੱਕ ਓੰਕਾਰ ਤੋਂ ਅਠਾਰਾਂ ਦਸ ਵੀਹ ਤੱਕ ਅੱਖਰ ਅੱਖਰ ਬਾਣੀ ਦਾ ਪਾਠ ਆਪ ਨਹੀਂ ਕੀਤਾ, ਉਹ ਸਮਝ ਲਓ ਹਾਲੀ ਤੱਕ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਕੀਤੇ। ਭਾਈ ਕੋਈ ਵੀ ਸਰੀਰ ਵਾਂਝਾ ਨਾ ਰਹਿ ਜਾਵੇ। ਘਰ ਦੇ ਪੰਜ ਮੈਂਬਰ ਹੋ, ਪੰਜੇ ਆਪਣਾ ਆਪਣਾ ਸਹਿਜ ਪਾਠ ਕਰੋ। ਆਮ ਤੌਰ ਤੇ ਅਸੀਂ ਕਹਿੰਦੇ ਜੀ ਕਰ ਰਹੇ ਹਾਂ ਪਾਠ, ਬਹੁਤਾ ਪਾਠ ਮਾਤਾ ਜੀ ਕਰਦੇ ਨੇ, ਅਸੀਂ ਸਾਰੇ ਖੁਸ਼ ਹੋ ਜਾਂਦੇ ਹਾਂ ਵੀ ਅਸੀਂ ਵੀ ਪਾਠ ਕੀਤਾ। ਨਹੀਂ ਨਹੀਂ, ਹਰ ਕੋਈ ਆਪਣਾ ਆਪਣਾ ਸਹਿਜ ਪਾਠ ਕਰੇ। ਇੱਕ ਪਾਠ ਦਾ ਭੋਗ ਪਾ ਜੇ, ਨਾਲ ਹੀ ਦੂਸਰਾ ਰੱਖ ਦੋ। ਕੋਈ ਜ਼ਰੂਰੀ ਨਹੀਂ ਹੈ ਵੀ ਹਰ ਵਾਰੀ ਰੁਮਾਲਾ ਭੇਂਟ ਕਰਨਾ ਹੈ, ਹਰ ਵਾਰੀ ਦੇਗ ਕਰਾਉਣੀ ਹੈ। ਸ਼ਰਧਾ ਹੈ, ਹਾਲਾਤ ਨੇ, ਕਰ ਸਕੋ ਬਹੁਤ ਮੁਬਾਰਕ, ਜਿੰਨੀ ਸੇਵਾ ਕਰੋ। ਇੱਕ ਪਾਠ ਦਾ ਭੋਗ ਪਵੇ, ਅਗਲਾ ਰੱਖ ਲਈਏ। ਲਾਭ ਕੀ ਹੋਏਗਾ ਇਹਦਾ ਸੰਗਤ ਜੀ? ਕੀ ਲਾਭ ਹੋਏਗਾ ਇਹਦਾ? ਮੈਂ ਕਹਿੰਨਾ ਸਹਿਜ ਪਾਠ ਕਰਨ ਵਾਲਾ ਹਰ ਰੋਜ਼ ਨਵੀਂ ਬਾਣੀ ਪੜ੍ਹਦਾ ਹੈ। ਨਿਤਨੇਮ ਦੇ ਵਿੱਚ ਅਸੀਂ ਉਹੀ ਬਾਣੀਆਂ ਰੋਜ਼ ਪੜ੍ਹਦੇ ਹਾਂ, ਉਹ ਜ਼ਰੂਰੀ ਹੈ। ਹੁਣ ਕਰੀਏ ਨਿਤਨੇਮ, ਸਹਿਜ ਪਾਠ ਦਾ ਵੀ ਨਿਤਨੇਮ ਕਰੀਏ। ਨਿਤਨੇਮ ਰੋਜ਼ ਦਾ ਨਿਯਮ। ਤੁਹਾਡੇ 'ਚ ਬਹੁਤ ਸਾਰੇ ਬੱਚੇ ਸਟੂਡੈਂਟ ਬੈਠੇ ਨੇ, ਤੇ ਮੈਂ ਬੱਚਿਆਂ ਨੂੰ ਖਾਸ ਕਰਕੇ ਕਹਿਣਾ, ਜਿਹੜੇ ਪੜ੍ਹਨ ਵਾਲੇ ਬੱਚੇ ਨੇ, ਜਿਹੜੇ ਸਹਿਜ ਪਾਠ ਕਰਦੇ ਨੇ ਨਾ, ਉਹਨਾਂ ਦੇ ਅੰਦਰ ਸਹਿਜ ਆ ਜਾਂਦਾ, ਟਿਕਾ ਆ ਜਾਂਦਾ। ਜਦੋਂ ਪੜ੍ਹਾਈ ਦਾ ਬੋਝ ਹੁੰਦਾ ਨਾ, ਪੜ੍ਹਨ ਵਾਲਾ ਬੱਚਾ ਬੜਾ ਘਬਰਾਉਂਦਾ, ਹਾਏ ਮੇਰੀ ਤਿਆਰੀ ਨਹੀਂ ਹੋਈ। ਪਰ ਸਹਿਜ ਪਾਠ ਕਰਨ ਵਾਲਾ ਬੱਚਾ ਬੜਾ ਟਿਕਾ ਵਿੱਚ, ਆਤਮਿਕ ਅਡੋਲਤਾ ਵਿੱਚ ਆ ਜਾਂਦਾ। ਤੇ ਦੂਸਰੀ ਗੱਲ, ਨਵੀਂ ਬਾਣੀ, ਇਹਦਾ ਭਾਵ ਪਤਾ ਕੀ ਹੈ ਸੰਗਤ ਜੀ? ਜਿਹੜੇ ਜਿਹੜੇ ਤੁਸੀਂ ਸਹਿਜ ਪਾਠ ਕਰਦੇ ਹੋ, ਜ਼ਰੂਰ ਅਨੁਭਵ ਕੀਤਾ ਹੋਣਾ ਹੈ, ਮਨ ਵਿੱਚ ਜਿਹੜਾ ਸਵਾਲ ਚੱਲਦਾ ਹੋਵੇ ਨਾ, ਪਾਠ ਕਰਦੇ ਉਹਦਾ ਜਵਾਬ ਮਿਲ ਜਾਂਦਾ। ਵਾਹਿਗੁਰੂ। ਕਦੇ ਕਦੇ ਲੱਗਦਾ ਹੈ ਤੇ ਸ਼ਬਦ ਲਿਖਿਆ ਹੀ ਮੇਰੇ ਵਾਸਤੇ ਹੈ, ਸਾਰੀਆਂ ਗੱਲਾਂ ਮੇਰੇ ਤੇ ਢੁੱਕ ਰਹੀਆਂ ਨੇ। ਪਾਠ ਕਰਦੇ ਕਰਦੇ ਆਈਡੀਆ ਆ ਜਾਂਦਾ ਵੀ ਆਹ ਮੁਸ਼ਕਿਲ ਦਾ ਐਵੇਂ ਕਰਦੇ ਹੋ ਵਾਹਿਗੁਰੂ। ਔਰ ਐਸਾ ਗੁਰੂ ਜਿਹੜਾ ਚੌਵੀ ਘੰਟੇ, ਰਾਤੀ ਬਾਰਾਂ ਵਜੇ ਵੀ ਸਹਿਜ ਪਾਠ ਕਰ ਸਕਦੇ ਹੋ, ਸਵੇਰੇ ਦੋ ਵਜੇ ਵੀ ਸਹਿਜ ਪਾਠ ਕਰ ਸਕਦੇ ਹੋ, ਨਹੀਂ ਘਰ ਪ੍ਰਕਾਸ਼ ਸੈਂਚੀਆਂ ਤੋਂ ਪਾਠ ਕਰ ਸਕਦੇ ਹੋ।
ਸੰਗਤ ਜੀ, ਜ਼ਰੂਰ ਸਹਿਜ ਪਾਠ ਕਰੀਏ। ਬਾਣੀ ਕੇ ਬੋਹਿਤ ਸ੍ਰੀ ਗੁਰੂ ਅਰਜਨ ਸਾਹਿਬ ਨੇ ਇਹ ਖਜ਼ਾਨਾ ਸਾਨੂੰ ਦਿੱਤਾ ਹੈ। ਬੋਹਿਤ ਦਾ ਮਤਲਬ ਜਹਾਜ਼। ਸਮੁੰਦਰ ਦੇ ਵਿੱਚ ਤਰਨਾ ਪੈ ਜਾਵੇ ਤੇ ਕੀ ਹਾਲਤ ਹੋਏਗੀ ਜੀ, ਇੰਨਾ ਵੱਡਾ ਤਰਿਆ ਹੀ ਨਹੀਂ ਜਾਣਾ। ਤੇ ਜੇ ਜਹਾਜ਼ ਮਿਲ ਜਾਏ ਤੇ ਆਰਾਮ ਨਾਲ ਜਹਾਜ਼ 'ਚ ਬੈਠਾਂਗੇ, ਜਹਾਜ਼ ਤਾਰ ਕੇ ਲੈ ਜਾਏਗਾ। ਆਓ ਸਾਰੇ ਜਣੇ ਯਤਨ ਕਰੀਏ ਆਪਣੇ ਆਪਣੇ ਘਰਾਂ 'ਚ। ਇੱਕ ਮੈਂ ਬੇਨਤੀ ਕਰਦਾ, ਸਹਿਜ ਪਾਠ ਕਰਦਿਆਂ ਨਾਲ ਇੱਕ ਕਾਪੀ ਰੱਖ ਲਓ। ਜਿਹੜਾ ਫਰਮਾਨ ਮਨ ਨੂੰ ਟੁੰਬਿਆ ਹੈ, ਤੇ ਸਾਰੀ ਬਾਣੀ ਕਮਾਲ ਦੀ, ਪਰ ਕਦੇ ਕੋਈ ਫਰਮਾਨ ਟੁੰਬਦਾ, ਕਦੇ ਕੋਈ ਫਰਮਾਨ ਟੁੰਬਦਾ। ਜਿਵੇਂ ਦੀ ਮਨ ਦੀ ਅਵਸਥਾ ਹੁੰਦੀ, ਉਵੇਂ ਦਾ ਫਰਮਾਨ ਵਿੱਚੋਂ ਵਿਚਾਰ ਮਿਲਦਾ। ਉਹ ਲਿਖ ਲਈਏ, ਉਹਨੂੰ ਕਹੀਏ ਮਨ ਭਾਉਂਦੇ ਫਰਮਾਨ। ਉਹ ਫਰਮਾਨ ਸਵੇਰੇ ਜਦੋਂ ਪਾਠ ਕੀਤਾ, ਸਾਰਾ ਦਿਨ ਗੁੰਗੁਨਾਉਂਦੇ ਰਹੀਏ। ਹਰ ਵੇਲੇ ਖੁਸ਼ ਰਵਾਂਗੇ ਸੰਗਤ ਜੀ, ਹਰ ਵੇਲੇ ਖੁਸ਼।